ਸਬਜ਼ੀ ਤੋੜਨ ਤੇ ਆਹ ਦੇਖੋ ਤੋਰੀ, ਕਿੰਨੀ ਵਧੀਆ ਤੋਰੀ। ਇਹ ਫਸਟ ਤੋਰੀ ਅੱਜ ਸਾਡੀ ਸਬਜ਼ੀ 'ਚ। ਅਸੀਂ ਤੋੜ ਰਹੇ ਹਾਂ ਗਵਾਰੇ ਦੀਆਂ ਫਲੀਆਂ। ਆਹ ਬੂਟਿਆਂ ਦੇ ਮੁੱਢਾਂ 'ਚ ਫਲੀਆਂ ਲੱਗੀਆਂ ਪਈਆਂ ਨੇ। ਇਹ ਸਾਡਾ ਐਡਵਾਂਸ ਗਵਾਰੇ ਦੀਆਂ ਫਲੀਆਂ। ਗਵਾਰੇ ਦੀਆਂ ਫਲੀਆਂ ਨੂੰ ਤੋੜਨਾ ਬਹੁਤ ਮੁਸ਼ਕਿਲ ਹੁੰਦਾ, ਇੱਕ ਇੱਕ ਫਲੀ ਤੋੜਨੀ ਪੈਂਦੀ ਆ, ਲੇਕਿਨ ਮੈਂ ਫਸਟ ਟਾਈਮ ਤੋੜੀਆਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗ ਰਹੀ ਆ ਤਾਂ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਸਾਡੀ ਇਹ ਸਾਡੀ organic kheti ਆ, ਇਹਦੇ ਤੇ ਅਸੀਂ ਕੋਈ ਵੀ ਰੇਹ ਸਪਰੇ ਨਹੀਂ ਕੀਤੀ, ਵਿਦਆਊਟ ਰੇਹ ਸਪਰੇ ਤੋਂ ਆ। ਵਿੱਚ ਛੋਟੇ ਬੂਟੇ ਵੀ ਲੱਗੇ ਨੇ, ਵੱਡੀਆਂ ਫਲੀਆਂ ਦੇ ਵੀ ਨੇ। ਸਾਰੀਆਂ ਫਲੀਆਂ ਮੁੱਢਾਂ 'ਚ ਲੱਗੀਆਂ ਪਈਆਂ ਨੇ। ਜੀ ਤੋੜ ਲਈ ਆ ਤੇ ਹੁਣ ਆਪਾਂ ਸਾਰੀ ਸਬਜ਼ੀ ਨੂੰ ਪਾਣੀ ਲਾਉਣਾ ਏ ਤੇ ਪਾਣੀ ਲਾਵਾਂਗੇ।
ਬਾਹਲਾ ਡੂੰਘਾ ਨਾ ਪੱਟੀ ਫਿਰ ਟੋਆ, ਪਾਣੀ ਨਹੀਂ ਜਾਇਆ ਕਰਨਾ।
ਪਾਣੀ ਪਾਉਣ ਤੋਂ ਬਾਅਦ ਉੱਪਰ ਦੀ ਛਿੜਕ ਦਾਂਗੇ।
ਹਾਂ, ਆਈ ਕਹਿੰਦੀ ਆ। ਉਹਨੇ ਮੈਂ ਗੰਢੇ ਨਾ ਭਰਦਾ ਦੀਦੀ।
ਹਾਂ, ਪਹਿਲਾਂ ਗੰਢੇ ਭਰ ਦੋ ਇੱਧਰ।
ਇੱਧਰ ਡਿੱਗ ਨਾ ਜਾਈ।
ਜਿੰਨੀ ਵੀ ਇਹਨਾਂ ਤੇ ਕੰਡ ਜੀ ਪਈ ਆ ਨਾ, ਸਾਰੀ ਕੰਡ ਲੈ ਜੂਗੀ। ਆਹ ਸਾਡੀ ਸਬਜ਼ੀ ਅੱਜ ਦੀ, ਤੇ ਹੁਣ ਅਸੀਂ ਇਹੀ ਸਬਜ਼ੀ ਬਣਾਵਾਂਗੇ ਦੋ ਟਾਈਮ, ਸਵੇਰ ਤੇ ਸ਼ਾਮ।